ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਸਜੀ ਹੋਈ ਗੁਰਸਿੱਖ ਸਾਧ ਸੰਗਤ ਜੀਓ, ਆਪ ਭਲੀ ਪ੍ਰਕਾਰ ਜਾਣੂ ਹੋ ਕਿ ਇਹ ਮੋਰਚਾ ਕਿਸ ਮਕਸਦ ਨੂੰ ਲੈ ਕੇ ਲੱਗਿਆ ਹੋਇਆ ਹੈ। ਸੋ ਸਾਡਾ ਸਭ ਦਾ ਫਰਜ਼ ਬਣਦਾ ਹੈ ਕਿ ਇਸ ਮੋਰਚੇ ਨੂੰ ਸਫਲ ਕਰਨ ਦੇ ਲਈ ਆਪੋ ਆਪਣਾ ਤਨ ਮਨ ਧਨ ਨਾਲ ਸਹਿਯੋਗ ਕਰੀਏ। ਸੋ ਸਮਾਂ ਥੋੜ੍ਹਾ ਹੈ। ਅੱਜ ਵੈਸੇ ਪਹਿਲਾਂ ਮੁਸਲਮਾਨ ਫਰੰਟ ਦੇ ਪ੍ਰਧਾਨ ਮੋਫਰ ਸਾਹਿਬ ਬੋਲ ਕੇ ਗਏ ਆ, ਹੋਰ ਗੁਰਸਿੱਖ ਸੰਗਤਾਂ ਬੋਲ ਕੇ ਗਈਆਂ, ਬੜਾ ਆਨੰਦ ਆਇਆ। ਅੱਜ ਕੁਛ ਸੁਣਨ ਦੀ ਯਾਨੀ ਕਿ ਚਾਹਤ ਸੀ, ਸੁਣਾਉਣ ਦੀ ਚਾਹਤ ਨਹੀਂ ਸੀ, ਪਰ ਸੰਧਾ ਸਾਹਿਬ ਕਹਿੰਦੇ ਵੀ ਇੱਕ ਕਵਿਤਾ ਜ਼ਰੂਰ ਸੁਣਾਓ। ਸੋ ਜਿਸ ਸਮੇਂ ਹਰਮੰਦਰ ਸਾਹਿਬ ਵਿਖੇ ਮੱਸਾ ਰੰਗੜ ਗੁਰੂ ਘਰ ਦੀ ਬੇਅਦਬੀ ਕਰ ਰਿਹਾ ਸੀ, ਉਸ ਸਮੇਂ ਵੀ ਇੱਕ ਸਿੱਖ ਬਲਾਕਾ ਸਿੰਘ ਨੇ ਜਾ ਕੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਛਿਆਨਵੇਂ ਕਰੋੜੀ ਉਸ ਸਮੇਂ ਦੇ ਮੌਜੂਦਾ ਜਥੇਦਾਰ ਕੋਲ ਜਾ ਕੇ ਬੇਨਤੀ ਕੀਤੀ ਸੀ ਕਿ ਹਰਮੰਦਰ ਸਾਹਿਬ ਵਿਖੇ ਬਹੁਤ ਬੇਅਦਬੀ ਹੋ ਰਹੀ ਹੈ। ਤੇ ਇਸੇ ਤਰ੍ਹਾਂ ਜੋ ਉਹਨਾਂ ਨੇ ਸੁਣਿਆ, ਮੱਸੇ ਰੰਗੜ ਦਾ ਸਿਰ ਵੱਢਿਆ, ਦੋ ਸਿੰਘ ਭੇਜੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਨੇ। ਤੇ ਉਸੇ ਲੜੀ ਤਹਿਤ ਅੱਜ ਜੋ ਸਮਾਜ ਦੇ ਵਿੱਚ ਹੋ ਰਿਹਾ ਹੈ, ਸਿੱਖ ਕੌਮ ਦੇ ਉੱਤੇ ਜ਼ੁਲਮ ਹੋ ਰਹੇ ਹਨ, ਉਸ ਦੇ ਉੱਤੇ ਦਾਸ ਨੇ ਕਵਿਤਾ ਲਿਖੀ ਹੈ। ਸੋ ਅੱਜ ਵੀ ਪੰਥ ਦੇ ਜਥੇਦਾਰ ਮੌਜੂਦ ਹਨ ਤੇ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਤੇ ਇੱਕ ਸਿੱਖ ਸੰਗਤ ਇਸ ਜ਼ੁਲਮ ਦਾ ਸਤਾਇਆ ਹੋਇਆ ਜਾ ਕੇ ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਦੇ ਜਥੇਦਾਰ ਕੋਲ ਜਾ ਕੇ ਬੇਨਤੀ ਕਰਦਾ ਹੈ। ਉਹ ਬਹੁਤ ਸਹਿ ਲਿਆ ਜ਼ੁਲਮ ਸਿਰਾਂ ਤੇ, ਹੋਰ ਸਹਿਆ ਨਹੀਂ ਜਾਂਦਾ। ਹੋ ਮੰਦੜੇ ਹੋ ਗਏ ਹਾਲ ਕੌਮ ਦੇ, ਬੋਲ ਕਿਹਾ ਨਹੀਂ ਜਾਂਦਾ। ਉਹ ਬਹੁਤ ਸਹਿ ਲਿਆ ਜ਼ੁਲਮ ਸਿਰਾਂ ਤੇ, ਹੋਰ ਸਹਿਆ ਨਹੀਂ ਜਾਂਦਾ। ਹੋ ਮੰਦੜੇ ਹੋ ਗਏ ਹਾਲ ਕੌਮ ਦੇ, ਬੋਲ ਕਿਹਾ ਨਹੀਂ ਜਾਂਦਾ। ਹੋ ਰੱਖ ਕੇ ਸੀਸ ਤਲੀ ਦੇ ਉੱਤੇ ਗਲੀ ਯਾਰ ਦੀ ਲੰਘੋ, ਕਲਗੀਧਰ ਦੀ ਫੌਜ ਲਾਡਲੀ, ਉੱਠੋ ਸ਼ੇਰ ਨਿਹੰਗੋ। ਕਲਗੀਧਰ ਦੀ ਫੌਜ ਲਾਡਲੀ, ਉੱਠੋ ਸ਼ੇਰ ਨਿਹੰਗੋ।
ਓ ਘੋਨ ਮੋਨ ਪੰਜਾਬ ਹੋ ਗਿਆ, ਜੂੜਾ ਕਿਤੇ ਨਹੀਂ ਲੱਭਦਾ। ਹੋ ਨਸ਼ਿਆਂ ਨੇ ਖਾ ਲਈ ਜਵਾਨੀ, ਹੜ੍ਹ ਨਸ਼ਿਆਂ ਦਾ ਵਗਦਾ। ਹੋ ਘੋਨ ਮੋਨ ਪੰਜਾਬ ਹੋ ਗਿਆ, ਜੂੜਾ ਕਿਤੇ ਨਹੀਂ ਲੱਭਦਾ। ਹੋ ਨਸ਼ਿਆਂ ਨੇ ਖਾ ਲਈ ਜਵਾਨੀ, ਹੜ੍ਹ ਨਸ਼ਿਆਂ ਦਾ ਵਗਦਾ। ਹੋ ਵੈਰੀ ਨੇ ਹੱਕ ਦੱਬ ਲਏ ਤੁਹਾਡੇ, ਹੱਕ ਆਪਣੇ ਮੰਗੋ। ਕਲਗੀਧਰ ਦੀ ਫੌਜ ਲਾਡਲੀ, ਉੱਠੋ ਸ਼ੇਰ ਨਿਹੰਗੋ। ਹੋ ਕਲਗੀਧਰ ਦੀ ਫੌਜ ਲਾਡਲੀ, ਉੱਠੋ ਸ਼ੇਰ ਨਿਹੰਗੋ। ਹੋ ਵਿੱਚ ਬਾਜ਼ਾਰਾਂ ਉੱਡਣ ਧੂਏ, ਖਾ ਖਾ ਜਰਦੇ ਥੁੱਕਦੇ। ਹੋ ਵਿੱਚ ਬਾਜ਼ਾਰਾਂ ਉੱਡਣ ਧੂਏ, ਖਾ ਖਾ ਜਰਦੇ ਥੁੱਕਦੇ। ਹੋ ਗੈਰ ਹਾਜ਼ਰੀ ਸ਼ੇਰਾਂ ਦੀ ਵਿੱਚ ਕੁੱਤੇ ਫਿਰਦੇ ਬੁੱਕਦੇ। ਹੋ ਗੈਰ ਹਾਜ਼ਰੀ ਸ਼ੇਰਾਂ ਦੀ ਵਿੱਚ ਕੁੱਤੇ ਫਿਰਦੇ ਬੁੱਕਦੇ। ਹੋ ਬਣ ਕੇ ਨਾਗ ਕੁੰਡਲੀਆ ਕਾਲਾ, ਆ ਵੈਰੀ ਨੂੰ ਡੰਗੋ। ਕਲਗੀਧਰ ਦੀ ਫੌਜ ਲਾਡਲੀ, ਉੱਠੋ ਸ਼ੇਰ ਨਿਹੰਗੋ। ਕਲਗੀਧਰ ਦੀ ਫੌਜ ਲਾਡਲੀ, ਉੱਠੋ ਸ਼ੇਰ ਨਿਹੰਗੋ। ਉਹ ਤੁਹਾਡੇ ਬਿਨਾਂ ਨਾ ਦਿਸਦਾ ਕੋਈ, ਮਾਰੀ ਨਜ਼ਰ ਚੁਫੇਰੇ। ਉਹ ਤੁਹਾਡੇ ਬਿਨਾਂ ਨਾ ਦਿਸਦਾ ਕੋਈ, ਮਾਰੀ ਨਜ਼ਰ ਚੁਫੇਰੇ। ਉਹ ਘੁਣ ਵਾਂਗੂ ਸਿੱਖੀ ਨੂੰ ਖਾ ਗਏ ਨੇ ਸਾਧਾਂ ਦੇ ਡੇਰੇ। ਉਹ ਘੁਣ ਵਾਂਗੂ ਸਿੱਖੀ ਨੂੰ ਖਾ ਗਏ ਨੇ ਸਾਧਾਂ ਦੇ ਡੇਰੇ। ਉਹ ਮੱਸੇ ਵਾਂਗੂ ਸਿਰ ਇਹਨਾਂ ਦੇ ਫੇਰ ਨੇਜੇ ਤੇ ਟੰਗੋ। ਕਲਗੀਧਰ ਦੀ ਫੌਜ ਲਾਡਲੀ, ਉੱਠੋ ਸ਼ੇਰ ਨਿਹੰਗੋ। ਕਲਗੀਧਰ ਦੀ ਫੌਜ ਲਾਡਲੀ, ਉੱਠੋ ਸ਼ੇਰ ਨਿਹੰਗੋ। ਗੱਜ ਕੇ ਜੈਕਾਰੇ ਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ। ਗੁਰਬਰ ਅਕਾਲ ਹੀ ਅਕਾਲ। ਸ਼ਹੀਦੋ ਸਿੰਘੋ ਚਿੱਤੋ ਗੁਪਤੋ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਬੰਕ।